ਹਾਂਜੀ ਬਾਈ ਜੀ, ਅੱਜ ਆਪਣਾ ਟੌਪਿਕ ਥੋੜਾ ਵੱਖਰਾ ਹੋਏਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੇਲ ਲੱਗੀ ਹੋਈ ਹੈ ਐਮਾਜ਼ੋਨ ਫਲਿੱਪਕਾਰਟ ਤੇ, ਔਰ ਤੁਸੀਂ ਜਿਹੜਾ ਹੈਗਾ ਐਕਸਟਰਾ ਕਮਿਸ਼ਨ ਵੀ ਕਮਾ ਸਕਦੇ ਹੋ ਬਿਨਾਂ ਕਿਸੇ ਤਰ੍ਹਾਂ ਦਾ ਇਨਵੈਸਟਮੈਂਟ ਕੀਤੇ ਹੋਏ। ਤੇ ਕਰਨਾ ਕੀ ਹੈ ਤੁਸੀਂ, ਤੁਹਾਨੂੰ ਮੈਂ ਦੱਸ ਦੇਣਾ, ਔਰ ਇਹ ਚੀਜ਼ ਬਿਲਕੁਲ Genuine ਹੈਗੀ ਹੈ। ਮੈਂ ਇਸ ਨੂੰ ਪਿਛਲੇ ਡੇਢ ਦੋ ਸਾਲਾਂ ਤੋਂ ਵਰਤਦਾ ਆ ਰਿਹਾ। ਮੈਂ ਹਰ ਵਾਰ ਸੋਚਦਾ ਵੀ ਜਦੋਂ ਵੀ ਸੇਲ ਲੱਗੇਗੀ ਇਹ ਚੀਜ਼ ਤੁਹਾਨੂੰ ਦੱਸਾਂ ਤਾਂ ਕਿ ਤੁਹਾਡਾ ਫਾਇਦਾ ਹੋ ਸਕੇ, ਤੁਸੀਂ ਐਕਸਟਰਾ ਕਮਿਸ਼ਨ ਜਿਹੜਾ ਹੈਗਾ ਕਮਾ ਸਕੋ ਬਿਨਾਂ ਕਿਸੇ ਤਰ੍ਹਾਂ ਦਾ ਕੋਈ ਇਹਦੇ ਚ ਲੀਗਲ ਇਲੀਗਲ ਕੁਝ ਨਹੀਂ ਹੈਗਾ। ਇਹ ਚੀਜ਼ ਬਿਲਕੁਲ Genuine ਹੈਗੀ ਹੈ, ਸੌ ਪਰਸੈਂਟ ਅਸਲੀ ਹੈਗੀ ਹੈ, ਸੌ ਪਰਸੈਂਟ ਇਹ ਕੰਮ ਕਰਦੀ ਹੈ। ਕਿਸੇ ਵੀ ਤਰ੍ਹਾਂ ਦੇ ਇਹਦੇ ਵਿੱਚ ਕੋਈ ਖਤਰਾ ਨਹੀਂ ਹੈਗਾ, ਕੋਈ ਤੁਸੀਂ ਐਕਸਟਰਾ ਕੁਝ ਨਹੀਂ ਕਰਨਾ, ਕੋਈ ਇਨਵੈਸਟਮੈਂਟ ਨਹੀਂ ਕਰਨੀ। ਸੋ ਇਹ ਸਿਰਫ ਮੈਂ ਤੁਹਾਡੇ ਲਈ ਪਾ ਰਿਹਾ ਜਿਹੜੇ ਮੇਰੇ ਭਰਾ ਗਰੁੱਪ ਦੇ ਵਿੱਚ ਐਡ ਹੈਗੇ ਆ। ਤੇ ਤੁਸੀਂ ਕੀ ਕਰਨਾ ਹੈ ਵੀ ਆ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਮੇਰਾ ਪ੍ਰੋਫਿਟ ਚੈੱਕ ਕਰ ਲਓ। ਮੈਂ ਗਿਆਰਾਂ ਹਜ਼ਾਰ ਰੁਪਏ ਇਸ ਤੋਂ ਕਮਾ ਚੁੱਕਿਆ। ਮਾਈ ਅਰਨਿੰਗਸ ਦੇ ਵਿੱਚ ਜਾਵਾਂਗੇ, ਟੋਟਲ ਗਿਆਰਾਂ ਹਜ਼ਾਰ ਇਹਦੇ ਵਿੱਚ ਮੈਂ ਕਮਾ ਚੁੱਕਿਆ ਤੇ ਪੇਮੈਂਟ ਜਿਹੜੀ ਬੱਤੀ ਹਜ਼ਾਰ ਪੰਤਾਲੀ ਬੱਤੀ ਸੌ ਪੰਤਾਲੀ ਰੁਪਏ ਇਹ ਮੇਰੀ ਹਜੇ ਵਿੱਚ ਹੈਗੀ ਹੈ। ਇਸ ਨੂੰ ਮੈਂ ਵਿਡਰੋ ਕਰਨਾ, ਮੈਂ ਵਿਡਰੋ ਵੀ ਕਰ ਸਕਦਾ ਯੂਪੀਆਈ ਬੈਂਕ ਟ੍ਰਾਂਸਫਰ। ਤੇ ਬਾਕੀ ਜਿਹੜੀ ਹੈਗੀ ਹੈ ਤਕਰੀਬਨ ਛੇ ਕੁ ਹਜ਼ਾਰ ਉਹ ਮੈਂ ਵਿਡਰੋ ਕਰ ਚੁੱਕਿਆ, ਮੇਰੇ ਅਕਾਊਂਟ ਦੇ ਵਿੱਚ ਆ ਚੁੱਕੀ ਹੈ ਉਹ। ਸੋ ਇਹ ਤੁਹਾਡੀ ਮਰਜ਼ੀ ਹੈ, ਜਦੋਂ ਇਹਦੇ ਵਿੱਚ ਥੋੜਾ ਪੈਸਾ ਜ਼ਿਆਦਾ ਹੋ ਜਾਏਗਾ ਮੈਂ ਇਕੱਠਾ ਵਿਡਰੋ ਕਰ ਲੂੰਗਾ। ਤੇ ਇਹਦੇ ਹੁਣ ਤਾਂ ਤੁਸੀਂ ਕਰਨਾ ਕੀ ਹੈ, ਤੁਹਾਨੂੰ ਇੱਕ ਲਿੰਕ ਮੈਂ ਸ਼ੇਅਰ ਕਰਾਂਗਾ ਗਰੁੱਪ ਦੇ ਵਿੱਚ ਹੀ, ਉਹ ਲਿੰਕ ਤੋਂ ਤੁਸੀਂ ਐਪ ਡਾਊਨਲੋਡ ਕਰਨੀ ਹੈ, ਠੀਕ ਹੈ। ਐਪ ਡਾਊਨਲੋਡ ਕਰਨ ਤੋਂ ਬਾਅਦ ਉਹਦਾ ਜਿਹੜਾ ਪ੍ਰੋਸੈਸ ਹੈਗਾ ਸਾਈਨ ਅਪ ਵਗੈਰਾ ਕਰਨਾ ਤੇ ਲੌਗਇਨ ਵਗੈਰਾ ਕਰਨਾ, ਉਹ ਤੁਸੀਂ ਸਾਰਾ ਕੁਝ ਕਰ ਲੈਣਾ। ਜਦੋਂ ਤੁਹਾਡਾ ਲੌਗਇਨ ਵਗੈਰਾ ਹੋ ਜਾਏਗਾ ਤਾਂ ਤੁਸੀਂ ਜੋ ਵੀ ਆਈਟਮ ਮੰਗਵਾਉਣੀ ਹੈ, ਸਪੋਜ਼ ਕਰੋ ਆਹ ਵਾਸ਼ਿੰਗ ਮਸ਼ੀਨ ਹੈਗੀ ਹੈ ਸੈਮਸੰਗ ਦੀ, ਕੁਝ ਵੀ ਤੁਸੀਂ ਮੰਗਵਾਉਣਾ, ਕੋਈ ਛੋਟੀ ਚੀਜ਼ ਹੈ, ਕੋਈ ਪੰਜ ਸੌ ਦੀ ਹੈ, ਕੋਈ ਹਜ਼ਾਰ ਦੀ ਹੈ, ਕੋਈ ਵੀਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ, ਜੋ ਤੁਹਾਨੂੰ ਡਿਸਕਾਊਂਟ ਕਾਰਡ ਤੇ ਮਿਲਣਾ ਹੈ ਉਹ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਇਹਦੇ ਤੇ ਤੁਹਾਨੂੰ ਵੱਖਰਾ ਕਮਿਸ਼ਨ ਮਿਲੇਗਾ, ਠੀਕ ਹੈ। ਹੁਣ ਜਿਵੇਂ ਆ ਵਾਸ਼ਿੰਗ ਮਸ਼ੀਨ ਨੌ ਕਿਲੋ ਵਾਲੀ ਫਰੰਟ ਲੋਡ ਵਾਲੀ ਇਸ ਟਾਈਮ ਅਠੱਤੀ ਹਜ਼ਾਰ ਨੌ ਸੌ ਦੀ ਹੈਗੀ ਹੈ ਤੇ ਕਾਰਡ ਦਾ ਡਿਸਕਾਊਂਟ ਵਗੈਰਾ ਲਗਾ ਕੇ ਇਕੱਤੀ ਹਜ਼ਾਰ ਸੱਤ ਸੌ ਚਾਲੀ ਰੁਪਏ ਦੀ ਹੈ। ਯਾਨੀ ਕਿ ਇੰਨਾ ਤੁਹਾਡਾ ਬੈਲੈਂਸ ਇੱਕ ਵਾਰ ਕੱਟਿਆ ਜਾਏਗਾ, ਕਾਰਡ ਤੁਹਾਡੇ ਕੋਲ ਹੈਗਾ ਤਾਂ, ਤੇ ਕਮਿਸ਼ਨ ਜਿਹੜਾ ਮਿਲੇਗਾ ਉਹ ਤੁਹਾਨੂੰ ਦੋ ਚਾਰ ਦਿਨਾਂ ਬਾਅਦ ਤੁਹਾਡਾ ਉੱਥੇ ਸ਼ੋਅ ਹੋ ਜਾਏਗਾ ਤੇ ਉਹ ਪੰਦਰਾਂ ਵੀਹ ਦਿਨਾਂ ਬਾਅਦ ਤੁਹਾਡਾ ਕਨਫਰਮ ਹੋ ਜਾਏਗਾ ਕਿ ਆਹ ਕਮਿਸ਼ਨ ਤੁਹਾਨੂੰ ਮਿਲ ਚੁੱਕਿਆ, ਤੁਸੀਂ ਇਸ ਨੂੰ ਵਿਡਰੋ ਕਰਨਾ ਹੈ, ਬੈਂਕ ਖਾਤੇ ਦੇ ਵਿੱਚ ਪਾਉਣਾ, ਤੁਸੀਂ ਪਵਾ ਸਕਦੇ ਜੇ, ਠੀਕ ਹੈ। ਹੁਣ ਤੁਹਾਨੂੰ ਮੈਂ ਆਈਡੀਆ ਦੇ ਦੇਣਾ ਕਿ ਕਿੰਨਾ ਕੁ ਕਮਿਸ਼ਨ ਮਿਲਦਾ ਹੁੰਦਾ। ਕਮਿਸ਼ਨ ਬਹੁਤ ਮਿਲਦਾ ਹੁੰਦਾ, ਮਤਲਬ ਐਕਸਪੈਕਟੇਸ਼ਨ ਤੋਂ ਜ਼ਿਆਦਾ ਹੀ ਮਿਲਦਾ ਹੈ। ਖਾਸ ਕਰਕੇ ਜਦੋਂ ਆਪਾਂ ਐਮਾਜ਼ੋਨ ਤੋਂ ਕੋਈ ਆਰਡਰ ਲਗਾਉਂਦੇ ਹਾਂ, ਐਮਾਜ਼ੋਨ ਜ਼ਿਆਦਾ ਕਮਿਸ਼ਨ ਦਿੰਦਾ, ਫਲਿੱਪਕਾਰਟ ਥੋੜਾ ਘੱਟ ਦਿੰਦਾ। ਹੁਣ ਤੁਹਾਨੂੰ ਮੈਂ ਆਈਡੀਆ ਦੇ ਦਿੰਦਾ, ਇੱਕ ਮੈਂ ਵਾਸ਼ਿੰਗ ਮਸ਼ੀਨ ਫਰਿੱਜ ਮੰਗਵਾਈ ਸੀ, ਹਾਇਰ ਕੰਪ ਹਾਇਰ ਦੀ ਸੀ ਕਿ ਹੈਂਸਸ ਦੀ ਸੀ, ਤੇ ਉਹ ਫਰਿੱਜ ਹੈਗੀ ਸੀ ਉੱਨੀ ਕਿ ਵੀਹ ਹਜ਼ਾਰ ਦੀ, ਤੇ ਉੱਥੋਂ ਮੈਨੂੰ ਸਾਢੇ ਸੱਤ ਸੌ ਰੁਪਏ ਕਮਿਸ਼ਨ ਮਿਲਿਆ। ਸਾਢੇ ਸੱਤ ਸੌ ਰੁਪਏ ਉੱਨੀ ਵੀਹ ਹਜ਼ਾਰ ਦੀ ਚੀਜ਼ ਦੇ ਹਿਸਾਬ ਨਾਲ ਬਹੁਤ ਹੁੰਦਾ। ਕਾਰਡ ਦਾ ਜਿਹੜਾ ਡਿਸਕਾਊਂਟ ਉਹ ਵੱਖਰਾ, ਕੁਛ ਨਹੀਂ ਕੀਤਾ ਆਪਾਂ। ਸੋ ਹੁਣ ਤੁਹਾਨੂੰ ਮੈਂ ਪ੍ਰੋਸੈਸ ਦੱਸ ਦਿੰਦਾ। ਤੁਸੀਂ ਸਾਈਨ ਅਪ ਵਗੈਰਾ ਲੌਗਇਨ ਵਗੈਰਾ ਕਰ ਲਿਆ, ਹੁਣ ਤੁਸੀਂ ਇੱਥੇ ਸ਼ੇਅਰ ਤੇ ਕਲਿੱਕ ਕਰਨਾ ਹੈ।
ਸ਼ੇਅਰ ਤੇ ਕਲਿੱਕ ਕਰਾਂਗੇ ਤੇ ਆਪਾਂ ਮੋਰ ਤੇ ਕਲਿੱਕ ਕਰਾਂਗੇ ਤੇ ਆਪਾਂ ਕ੍ਰੋਮ ਜਿਹੜਾ ਹੈਗਾ ਆਪਣਾ, ਉੱਥੇ ਕਲਿੱਕ ਕਰਨਾ ਹੈ। ਠੀਕ ਹੈ, ਹੁਣ ਆਪਣਾ ਕ੍ਰੋਮ ਬਰਾਊਜ਼ਰ ਓਪਨ ਹੋ ਗਿਆ। ਹੁਣ ਆਪਾਂ ਇਸ ਦੀ ਲਿੰਕ ਜਿਹੜੀ ਹੈਗੀ ਹੈ, ਇਹ ਕਾਪੀ ਕਰ ਲੈਣੀ ਹੈ। ਠੀਕ ਹੈ, ਲਿੰਕ ਕਾਪੀ ਹੋ ਗਈ। ਪਿੱਛੇ ਜਾਣਾ ਆਪਾਂ ਸੌਫਟਵੇਅਰ ਦੇ ਵਿੱਚ ਜਿਹੜਾ ਆਪਣਾ ਹੈਗਾ, ਇੱਥੇ ਆਪਾਂ ਇਹਦੇ ਤੇ ਕਲਿੱਕ ਕਰਨਾ ਹੈ ਔਰ ਇੱਥੇ ਆਪਾਂ ਇਸ ਲਿੰਕ ਨੂੰ ਪੇਸਟ ਕਰ ਦੇਣਾ ਹੈ। ਪੇਸਟ ਕਰਕੇ ਮੇਕ ਪ੍ਰੋਫਾਈਲ ਲਿੰਕ ਤੇ ਨੱਪ ਦੇਣਾ ਤੇ ਇਹ ਲਿੰਕ ਕਾਪੀ ਕਰ ਲੈਣੀ ਹੈ। ਹੁਣ ਇਹ ਲਿੰਕ ਆਪਣੀ ਕਾਪੀ ਹੋ ਗਈ। ਇਹ ਲਿੰਕ ਤੇ ਕੋਈ ਕਲਿੱਕ ਕਰਕੇ ਆਰਡਰ ਪਲੇਸ ਕਰੇਗਾ ਤਾਂ ਆਪਾਂ ਨੂੰ ਕਮਿਸ਼ਨ ਮਿਲੇਗਾ। ਠੀਕ ਹੈ, ਹੁਣ ਇਹ ਤੁਸੀਂ ਆਪ ਵੀ ਆਰਡਰ ਕਰਨਾ ਹੈ, ਤੁਸੀਂ ਕਿਸੇ ਨੂੰ, ਕਿਸੇ ਨੇ ਕੋਈ ਤੁਹਾਡਾ ਫਰੈਂਡ ਮੰਗਵਾ ਰਿਹਾ, ਰਿਸ਼ਤੇਦਾਰ ਚ ਮੰਗਵਾ ਰਿਹਾ, ਉਹ ਤੁਹਾਨੂੰ ਕਹਿ ਰਿਹਾ ਕਿ ਸਾਨੂੰ ਆਰਡਰ ਲਗਾ ਦੇ, ਤੇ ਤੁਸੀਂ ਆਪ ਦਾ ਇਹ ਤੋਂ ਕਮਿਸ਼ਨ ਜਿਹੜਾ ਕਮਾ ਸਕਦੇ ਹੋ। ਠੀਕ ਹੈ, ਉਹ ਤੁਹਾਡੀ ਇੱਛਾ ਹੈ, ਤੁਸੀਂ ਉਹਨਾਂ ਨੂੰ ਦੱਸਣਾ ਹੈ ਉਹਨਾਂ ਨੂੰ ਦੱਸ ਦਿਓ, ਆਪ ਰੱਖਣਾ ਆਪ ਰੱਖ ਲਓ, ਤੇ ਅੱਧਾ ਅੱਧਾ ਕਰਨਾ ਅੱਧਾ ਅੱਧਾ ਕਰ ਲਓ, ਉਹ ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਇਹ ਜਿਹੜੀ ਲਿੰਕ ਹੋਏਗੀ, ਇਹਨੂੰ ਆਪਾਂ ਕ੍ਰੋਮ ਦੇ ਵਿੱਚ ਜਾ ਕੇ ਪੇਸਟ ਕਰ ਦੇਣਾ। ਠੀਕ ਹੈ, ਪੇਸਟ ਕਰਾਂਗੇ ਤਾਂ ਆਪਣੀ ਜਿਹੜੀ ਕ੍ਰੋਮ ਦੇ ਵਿੱਚ ਜਾਂ ਤਾਂ ਤੁਹਾਡਾ ਐਮਾਜ਼ੋਨ ਓਪਨ ਹੋ ਜਾਏਗਾ, ਐਮਾਜ਼ੋਨ ਓਪਨ ਨਹੀਂ ਹੁੰਦਾ ਤਾਂ ਤੁਹਾਡੇ ਕ੍ਰੋਮ ਦੇ ਵਿੱਚ ਤੁਸੀਂ ਆਪਣਾ ਐਮਾਜ਼ੋਨ ਦੀ ਲੌਗਇਨ ਆਈਡੀ ਵਗੈਰਾ ਕਰਕੇ ਤੇ ਲੌਗਇਨ ਕਰ ਲਿਓ ਤੇ ਤੁਹਾਡੇ ਆ ਸਾਹਮਣੇ ਉਹੀ ਪ੍ਰੋਡਕਟ ਆ ਜਾਏਗਾ। ਹੁਣ ਇੱਥੋਂ ਤੁਸੀਂ ਆਰਡਰ ਲਗਾਉਣਾ ਹੈ। ਠੀਕ ਹੈ, ਇਹ ਤੁਸੀਂ ਆਰਡਰ ਕੋਸ਼ਿਸ਼ ਕਰਨੀ ਹੈ ਵੀ ਦੋ ਚਾਰ ਘੰਟੇ ਦੇ ਵਿੱਚ ਵਿੱਚ ਲਗਾ ਦਿਓ, ਨਹੀਂ ਤਾਂ ਚੌਵੀ ਘੰਟੇ ਦੇ ਵਿੱਚ ਵਿੱਚ ਲਗਾਉਂਦੇ ਹੋ ਜ਼ਿਆਦਾ ਵਧੀਆ, ਫਿਰ ਉਹ ਸਾਰਾ ਯਾਨੀ ਕਿ ਕਨਫਰਮ ਹੋ ਜਾਂਦੀ ਚੀਜ਼। ਜੇ ਬਾਅਦ ਵਿੱਚ ਲਗਾਉਂਦੇ ਆ ਤਾਂ ਫਿਰ ਕਦੇ ਕਦੇ ਕਨਫਰਮ ਹੁੰਦੀ ਹੈ, ਕਦੇ ਨਹੀਂ ਹੁੰਦੀ, ਯਾਨੀ ਕਿ ਆਪਾਂ ਨੂੰ ਕਮਿਸ਼ਨ ਮਿਲ ਵੀ ਸਕਦਾ, ਨਹੀਂ ਵੀ ਮਿਲ ਸਕਦਾ। ਤੁਸੀਂ ਆਪਣੇ ਵੱਲੋਂ ਪਹਿਲਾਂ ਹੀ ਆਰਡਰ ਲਗਾ ਦੇਣਾ। ਹੁਣ ਤੁਸੀਂ ਆਮ ਆਪਾਂ ਬਾਏ ਨਾਓ ਤੇ ਕਲਿੱਕ ਕਰਕੇ ਜਿਵੇਂ ਆਪਾਂ ਆਰਡਰ ਲਗਾਉਂਦੇ ਆ, ਉਸ ਤਰੀਕੇ ਦੇ ਨਾਲ ਤੁਸੀਂ ਆਰਡਰ ਲਗਾ ਲੈਣਾ ਤੇ ਦੋ ਚਾਰ ਦਿਨਾਂ ਦੇ ਬਾਅਦ ਤੁਹਾਨੂੰ ਇੱਥੇ ਸ਼ੋਅ ਹੋ ਜਾਏਗਾ। ਰਿਪੋਰਟਸ ਦੇ ਵਿੱਚ ਤੁਸੀਂ ਜਾਓਗੇ ਉਸੇ ਐਪ ਦੇ ਵਿੱਚ, ਇੱਥੇ ਕਲਿੱਕ ਤੇ ਤੁਸੀਂ ਦੇਖੋਗੇ ਤਾਂ ਜੇ ਕਲਿੱਕ ਇੱਕ ਹੋ ਗਿਆ, ਦੋ ਹੋ ਗਿਆ, ਮਤਲਬ ਜਿੰਨੇ ਵੀ ਆਰਡਰ ਲੱਗਣਗੇ, ਜੇ ਇੱਕ ਆਰਡਰ ਲੱਗਿਆ, ਇੱਕ ਇੱਥੇ ਸ਼ੋਅ ਹੋ ਜਾਏਗਾ ਤਾਂ ਸਮਝ ਲਓ ਤੁਹਾਡੀ ਕਨਫਰਮ ਹੋ ਜਾਏਗੀ। ਤੇ ਪ੍ਰੋਫਾਈਲ ਦੇ ਵਿੱਚ ਜਾਂਦੇ ਆ ਤੇ ਆਪਾਂ ਲਿੰਕ ਪਰਫਾਰਮੈਂਸ ਤੇ ਕਲਿੱਕ ਕਰਦੇ ਆ ਤੇ ਇੱਥੇ ਜਿਹੜੀ ਆਪਾਂ ਲਿੰਕ ਬਣਾਈ ਹੋਈ ਹੈ, ਉਹ ਆਪਾਂ ਨੂੰ ਸ਼ੋਅ ਹੋ ਜਾਏਗੀ। ਹੁਣ ਮੈਂ ਇੱਕ ਲਿੰਕ ਅੱਜ ਤੁਹਾਡੇ ਸਾਹਮਣੇ ਹੁਣੇ ਜਨਰੇਟ ਕੀਤੀ ਹੈ, ਬਾਈ ਤਰੀਕ ਅੱਜ ਦੀ ਤਰੀਕ ਹੈ, ਪਰ ਪ੍ਰੋਫਿਟ ਇੱਥੇ ਜ਼ੀਰੋ ਹੈ, ਟ੍ਰਾਂਜੈਕਸ਼ਨ ਜ਼ੀਰੋ ਹੈ, ਕਿਉਂਕਿ ਆਪਾਂ ਪੇਮੈਂਟ ਮਤਲਬ ਆਰਡਰ ਨਹੀਂ ਲਗਾਇਆ। ਜਦੋਂ ਆਪਾਂ ਆਰਡਰ ਲਗਾ ਦਿਆਂਗੇ ਤਾਂ ਹੋ ਸਕਦਾ ਹੈ ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਆਪਾਂ ਨੂੰ ਇੱਥੇ ਟ੍ਰਾਂਜੈਕਸ਼ਨ ਇੱਕ ਸ਼ੋਅ ਹੋ ਜੇ ਤੇ ਪ੍ਰੋਫਿਟ ਜਿਹੜਾ ਆਪਾਂ ਨੂੰ ਕਮਿਸ਼ਨ ਮਿਲਣਾ ਹੈ, ਉਹ ਕਮਿਸ਼ਨ ਆਪਾਂ ਨੂੰ ਇੱਥੇ ਸ਼ੋਅ ਹੋ ਜਾਏਗਾ। ਤੇ ਇੱਥੇ ਜਦੋਂ ਕਮਿਸ਼ਨ ਕਨਫਰਮ ਹੋ ਗਿਆ ਤਾਂ ਪੰਦਰਾਂ ਵੀਹ ਦਿਨਾਂ ਬਾਅਦ ਆਪਾਂ ਨੂੰ ਉਹ ਜਿਹੜਾ ਹੈਗਾ ਪੇਮੈਂਟ ਜਿਹੜੀ ਹੈਗੀ ਹੈ ਆਪਣੇ ਰਿਕੁਐਸਟ ਵਾਲੀ ਪੇਮੈਂਟ ਇੱਥੇ ਇਹ ਸੈਕਸ਼ਨ ਦੇ ਵਿੱਚ ਆ ਜਾਏਗੀ, ਇੱਥੋਂ ਆਪਾਂ ਵਿਡਰੋ ਕਰ ਸਕਦੇ ਹਾਂ।
ਠੀਕ ਹੈ, ਸੋ ਸਿੰਪਲ ਜਿਹਾ ਤਰੀਕਾ ਹੈ। ਸੇਮ ਆਪਾਂ ਫਲਿੱਪਕਾਰਟ ਤੇ ਕਰ ਸਕਦੇ ਹਾਂ, ਸੇਮ ਮੰਤਰਾ ਤੇ ਹੋਰ ਵੀ ਜਿਹੜੀਆਂ ਐਪਸ ਸਪੋਰਟ ਕਰਨਗੀਆਂ। ਸਪੋਰਟ ਕਿਹੜੇ ਕਿਹੜੇ ਕਰਨਗੀਆਂ, ਤੁਸੀਂ ਇੱਥੇ ਲਿੰਕ ਪੇਸਟ ਕਰੋਗੇ, ਤੁਹਾਨੂੰ ਇੱਥੇ ਸ਼ੋ ਹੋ ਜਾਏਗਾ ਕਿ ਇਹ ਐਪਸ, ਮਤਲਬ ਜੇ ਲਿੰਕ ਜਨਰੇਟ ਹੋ ਗਈ ਤਾਂ ਸਮਝ ਲਓ ਐਪ ਸਪੋਰਟ ਕਰਦੀ ਹੈ, ਜੇ ਲਿੰਕ ਜਨਰੇਟ ਨਹੀਂ ਹੁੰਦੀ ਤਾਂ ਐਪ ਸਪੋਰਟ ਨਹੀਂ ਕਰਦੀ। ਠੀਕ ਹੈ, ਸੋ ਫ੍ਰੀ ਵਰਗੀ ਚੀਜ਼ ਹੈ। ਤੇ ਇੱਥੋਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਮੈਂ ਕਿੰਨਾ ਕਮਿਸ਼ਨ ਕਮਾਇਆ। ਹਾਲਾਂਕਿ ਮੈਂ ਚਲੋ ਜ਼ਿਆਦਾ ਨਹੀਂ ਕਰਦਾ, ਮੈਂ ਜਿਹੜੇ ਆਪਣੇ ਆਰਡਰਸ ਹੁੰਦੇ ਆ ਮੈਂ ਉਹੀ ਕਰਦਾ ਹੁੰਨਾ, ਪਰ ਜੇ ਤੁਹਾਡਾ ਲਿੰਕ ਹੈਗਾ, ਕਨੈਕਸ਼ਨ ਹੈਗਾ, ਤੁਹਾਡਾ ਫਰੈਂਡ ਸਰਕਲ ਦੇ ਵਿੱਚ ਤੁਹਾਨੂੰ ਪੁੱਛਦੇ ਆ ਵੀ ਅਸੀਂ ਆਹ ਚੀਜ਼ ਮੰਗਵਾਉਣੀ ਹੈ, ਤਾਂ ਇੱਥੋਂ ਤੁਸੀਂ ਆਰਾਮ ਨਾਲ ਇਹ ਚੀਜ਼ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਇਸ ਐਪ ਦੇ ਵਿੱਚ ਟਾਟਾ ਕੰਪਨੀ ਦਾ ਇਨਵੈਸਟਮੈਂਟ ਹੈਗਾ, ਤੇ ਜਿਹੜੀ ਕੰਪਨੀ ਦੇ ਵਿੱਚ ਟਾਟਾ ਵਰਗੀ ਇਨਵੈਸਟਮੈਂਟ ਕਰ ਸਕਦੇ ਹੋ, ਉਹ ਫਰੋਡ ਵਗੈਰਾ ਹੋਣ ਦਾ ਚਾਂਸ ਹੈ ਹੀ ਨਹੀਂ। ਮੈਂ ਖੁਦ ਡੇਢ ਦੋ ਸਾਲਾਂ ਤੋਂ ਵਰਤ ਰਿਹਾ। ਫਰੋਡ ਹੋਵੇ ਵੀ ਕਿਵੇਂ? ਆਪਾਂ ਇਹਨਾਂ ਨੂੰ ਆਪਣਾ ਕੋਈ ਅਕਾਊਂਟ ਨੰਬਰ ਦੀ ਨਹੀਂ ਦੇਣਾ, ਕੋਈ ਕੁਝ ਨਹੀਂ ਦੇਣਾ, ਬਸ ਪੇਮੈਂਟ ਜਿਹੜੀ ਆਣੀ ਹੈ ਉਹ ਆਪਾਂ ਵਿਡਰੋ ਕਰ ਲੈਣੀ ਹੈ। ਠੀਕ ਹੈ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਿੰਕ ਜਿਹੜਾ ਹੈਗਾ ਇਸ ਐਪ ਨੂੰ ਡਾਊਨਲੋਡ ਕਰਨ ਦਾ, ਉਹ ਤੁਹਾਨੂੰ ਮੈਂ ਇੱਥੇ ਹੀ ਪਾ ਦੇਣਾ WhatsApp ਤੇ ਹੀ। ਤੇ ਇਹ ਲਿੰਕ ਜਿਹੜੀ ਹੈਗੀ ਹੈ, ਤੁਸੀਂ ਸੇਲ ਦੇ ਵਿੱਚ ਵਿੱਚ ਹੀ ਇਸ ਨੂੰ ਡਾਊਨਲੋਡ ਕਰਕੇ ਸਾਰਾ ਕੁਝ ਕਰ ਲੈਣਾ ਹੈ। ਬਾਅਦ ਵਿੱਚ ਡਾਊਨਲੋਡ ਕਰਦੇ ਹੋ ਤਾਂ ਤੁਹਾਨੂੰ ਕਮਿਸ਼ਨ ਰੇਟ ਘੱਟ ਮਿਲੇਗਾ, ਜਿੰਨਾ ਹੁਣ ਮਿਲਣਾ ਉਸ ਤੋਂ ਘੱਟ ਕਮਿਸ਼ਨ ਰੇਟ ਮਿਲੇਗਾ। ਹੁਣ ਇਸ ਟਾਈਮ ਛੇ ਪਰਸੈਂਟ, ਅੱਠ ਪਰਸੈਂਟ, ਦਸ ਪਰਸੈਂਟ ਤੱਕ ਵੀ ਕਮਿਸ਼ਨ ਕਿਸੇ ਕਿਸੇ ਪ੍ਰੋਡਕਟਸ ਤੇ ਚੱਲ ਰਿਹਾ। ਔਨ ਐਵਰੇਜ ਤਿੰਨ ਤੋਂ ਪੰਜ ਪਰਸੈਂਟ ਕਮਿਸ਼ਨ ਰਹਿੰਦਾ ਤੇ ਤਿੰਨ ਤੋਂ ਪੰਜ ਪਰਸੈਂਟ ਕਮਿਸ਼ਨ ਵੀ ਬਹੁਤ ਹੁੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।